ਹੈਲੋ ਸਟੂਡੈਂਟ, ਅੱਜ ਆਪਾਂ ਕਲਾਸ ਦਸਵੀਂ ਦੀ weekly practice sheet number ਅੱਠ ਕਰਾਂਗੇ, ਜਿਸ ਦਾ ਟੌਪਿਕ ਹੈ ਅਰਥਮੈਟਿਕ ਪ੍ਰੋਗਰੈਸ਼ਨ ਐਂਡ ਟ੍ਰਾਇੰਗਲਸ। ਪਹਿਲਾ ਸਵਾਲ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਨਿਯਮ ਤਿਕੋਣਾਂ ਦੀ ਸਰਬੰਗਸਮਤਾ ਨੂੰ ਸਿੱਧ ਕਰਨ ਲਈ ਨਹੀਂ ਵਰਤਿਆ ਜਾਂਦਾ? ਕੋਣ ਭੁਜਾ ਕੋਣ, ਐਂਗਲ ਸਾਈਡ ਐਂਗਲ, ਇਹ ਨਿਯਮ ਵਰਤਿਆ ਜਾਂਦਾ ਵੀ ਸਰਬੰਗਸਮਤਾ ਲਈ। ਦੂਸਰਾ ਹੈ ਭੁਜਾ ਕੋਣ ਭੁਜਾ, ਸਾਈਡ ਐਂਗਲ ਸਾਈਡ, ਇਹ ਨਿਯਮ ਵੀ ਸਰਬੰਗਸਮਤਾ ਨੂੰ ਸਿੱਧ ਕਰਨ ਲਈ ਵਰਤਿਆ ਜਾਂਦਾ ਹੈ। ਤੀਸਰਾ ਹੈ ਭੁਜਾ ਭੁਜਾ ਭੁਜਾ, ਇਹ ਨਿਯਮ ਵੀ ਸਰਬੰਗਸਮਤਾ ਨੂੰ ਸਿੱਧ ਕਰਨ ਲਈ ਵਰਤਿਆ ਜਾਂਦਾ ਹੈ। ਚੌਥਾ ਚੌਥਾ ਹੈਗਾ ਵੀ ਕੋਣ ਕੋਣ ਕੋਣ, ਤਿੰਨੋਂ ਐਂਗਲ ਵਾਲਾ ਨਿਯਮ ਹੈ ਜਿਹੜਾ ਉਹ ਸਰਬੰਗਸਮਤਾ ਨੂੰ ਸਿੱਧ ਕਰਨ ਲਈ ਨਹੀਂ ਵਰਤਿਆ ਜਾਂਦਾ, ਇਸ ਲਈ ਚੌਥੀ ਆਪਸ਼ਨ ਰਾਈਟ ਆਨਸਰ ਹੈ। ਦੂਸਰਾ ਕੁਐਸਚਨ, ਜੇ ਤਿਕੋਣ A B C ਸਰਬੰਗਸਮ ਹੈ ਤਿਕੋਣ P Q R, ਤਾਂ ਹੇਠ ਦਿੱਤਿਆਂ ਵਿੱਚੋਂ ਕਿਹੜਾ ਸੱਚ ਹੈ? ਬਈ ਇਹ ਲਿਖਿਆ ਵੀ B ਹੈ ਜਿਹੜਾ R ਦੇ ਸਮਰੂਪ ਹੈ। ਜੇ A ਹੈ ਤੇ ਇੱਧਰ ਕੀ ਹੈ ਵੀ P, ਇਹਦਾ ਮਤਲਬ A ਕਿਹਦੇ ਹੈ ਸਮਰੂਪ? P ਦੇ। B ਕਿਹਦੇ ਹੈ? Q ਦੇ, ਤੇ C R ਦੇ। ਇਸ ਦਾ ਮਤਲਬ B ਕਿਹਦੇ ਬਰਾਬਰ ਹੈ? Q ਦੇ। ਇੱਥੇ ਕਿ B R ਦੇ ਬਰਾਬਰ ਹੈ, ਇਸ ਲਈ A right option ਨਹੀਂ ਹੈ। ਦੂਜਾ ਵੀ C Q ਦੇ, C ਕਿਹਦੇ ਹੋਣਾ ਚਾਹੀਦਾ ਹੈ? R ਦੇ, ਇਸ ਲਈ ਇਹ ਵੀ ਰਾਈਟ ਆਪਸ਼ਨ ਨਹੀਂ। ਤੀਸਰੀ ਆਪਸ਼ਨ ਹੈ A R ਦੇ, A P ਦੇ ਹੈ। ਚੌਥੀ ਆਪਸ਼ਨ A ਸਮਰੂਪ P, ਇਸ ਚੌਥੀ ਆਪਸ਼ਨ ਰਾਈਟ ਆਨਸਰ ਹੈ। ਤੀਸਰਾ ਸਵਾਲ, ਦਿੱਤੇ ਚਿੱਤਰ ਤੋਂ ਤਿਕੋਣ Q R P ਦੇ ਸਮਰੂਪ ਕਿਹੜੀ ਕਿਹੜੀ ਤਿਕੋਣ, ਮਤਲਬ ਕਿ ਇਹਨੂੰ ਆ ਜਿਹੜੀ ਦੂਸਰੀ ਤਿਕੋਣ ਹੈ A B C, ਇਹਦੇ ਵਿੱਚ ਇਹਨੂੰ ਆਪਾਂ ਕਿਸ ਤਰ੍ਹਾਂ ਲਿਖਾਂਗੇ ਵੀ ਇਹਦੇ ਸਮਰੂਪ ਹੈ। ਹੁਣ Q ਅੱਸੀ ਡਿਗਰੀ ਦਾ, ਇਧਰੋਂ ਅੱਸੀ ਡਿਗਰੀ ਕੌਣ ਹੈ? B, ਇਹਦਾ ਮਤਲਬ ਇੱਥੇ ਆ ਜਾਊਗਾ B। R, R ਕਿੰਨੇ ਡਿਗਰੀ ਦਾ? ਚਾਲੀ, ਇਧਰੋਂ R ਦੇ ਚਾਲੀ ਡਿਗਰੀ ਕੌਣ ਹੈ? C ਹੈ, ਇੱਥੇ ਆ ਜਾਊਗਾ C। ਤੇ P, P ਕਿੰਨੇ ਦਾ? ਸੱਠ ਹੈ, ਇਧਰ A ਸੱਠ ਹੈ, ਇਸ ਲਈ ਇੱਥੇ ਆ ਜਾਊਗਾ A। Option number third B C A, ਤੀਜੀ ਆਪਸ਼ਨ ਰਾਈਟ ਆਪਸ਼ਨ ਹੈ। ਤਿਕੋਣ Q R P ਸਮਰੂਪ ਹੈ B ਤਿਕੋਣ B C A ਦੇ। ਚੌਥਾ ਸਵਾਲ, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਕਥਨ ਸੱਚ ਹੈ? ਜੇਕਰ ਦੋ ਤਿਕੋਣਾਂ ਦੇ ਤਿੰਨੇ ਸੰਗਤ ਕੋਣ ਬਰਾਬਰ ਹੋਣ ਤਾਂ ਉਹ ਹਮੇਸ਼ਾ ਸਰਬੰਗਸਮ ਵੀ ਹੁੰਦੀਆਂ ਹਨ। ਦੋ ਤਿਕੋਣਾਂ ਦੇ ਤਿੰਨੇ ਸੰਗਤ ਕੋਣ ਬਰਾਬਰ, ਆਪਾਂ ਉੱਪਰ ਕੁਐਸਚਨ ਕੀਤਾ ਬਈ ਸਰਬੰਗਸਮਤਾ ਨੂੰ ਸਿੱਧ ਕਰਨ ਲਈ ਕਿਹੜਾ ਨਿਯਮ ਨਹੀਂ ਵਰਤਿਆ ਜਾਂਦਾ, ਉਹ ਸੀਗਾ ਆਪਣਾ ਕੋਣ ਕੋਣ। ਹੁਣ ਇੱਥੇ ਵੀ ਉਹੀ ਨਿਯਮ ਦੀ ਗੱਲ ਕਰ ਰਿਹਾ ਵੀ ਤਿੰਨੇ ਸੰਗਤ ਕੋਣ, ਹੁਣ ਤਿੰਨੇ ਸੰਗਤ ਕੋਣ ਬਰਾਬਰ ਨਹੀਂ ਹੋ ਸਕਦੇ, ਇਸ ਲਈ ਪਹਿਲੀ ਆਪਸ਼ਨ ਆਪਣੀ ਨਹੀਂ ਹੋ ਸਕਦੀ। ਦੂਜੀ ਆਪਸ਼ਨ ਹੈ, ਜੇਕਰ ਦੋ ਤਿਕੋਣਾਂ ਸਰਬੰਗਸਮ ਹਨ ਤਾਂ ਹਮੇਸ਼ਾ ਸਮਰੂਪ ਵੀ ਹੁੰਦੀਆਂ ਹਨ। ਦੂਜੀ ਆਪਸ਼ਨ ਆਪਣੀ ਸਹੀ ਹੈ। ਜੇ ਤਿਕੋਣਾਂ ਸਰਬੰਗਸਮ ਹਨ ਤਾਂ ਉਹ ਹਮੇਸ਼ਾ ਸਮਰੂਪ ਵੀ ਹੋਣਗੀਆਂ, ਇਸ ਲਈ ਦੂਜੀ ਆਪਸ਼ਨ ਰਾਈਟ ਹੈ। ਪੰਜਵਾਂ ਸਵਾਲ, ਤਿਕੋਣ A B C ਅਤੇ ਤਿਕੋਣ P Q R ਵਿੱਚ A B ਬਰਾਬਰ ਚਾਰ ਸੈਂਟੀਮੀਟਰ। ਆਪਣੇ ਕੋਲ ਦੋ ਤਿਕੋਣਾਂ, ਇੱਕ ਹੈਗੀ ਹੈ ਬਈ A B C ਤੇ ਇੱਕ ਹੈਗੀ ਆਪਣੇ ਕੋਲੇ P Q R। ਉਹ ਕਹਿੰਦਾ ਵੀ A B ਬਰਾਬਰ ਕਿਹਦੇ ਹੈ ਵੀ? ਚਾਰ ਦੇ। A B ਚਾਰ ਸੈਂਟੀਮੀਟਰ ਹੈ ਤੇ B C ਪੰਜ ਸੈਂਟੀਮੀਟਰ ਹੈ, A C ਛੇ ਸੈਂਟੀਮੀਟਰ ਹੈ, Q P Q P ਚਾਰ ਸੈਂਟੀਮੀਟਰ ਹੈ, R Q R Q ਆਪਣੇ ਕੋਲ ਪੰਜ ਸੈਂਟੀਮੀਟਰ ਹੈ, R P ਆਪਣੇ ਕੋਲੇ ਛੇ ਸੈਂਟੀਮੀਟਰ ਹੈ। ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਸੱਚ ਹੈ? ਹੁਣ ਵੇਖੋ, A B ਕਿਹਦੇ ਆ ਰਿਹਾ ਵੀ? P Q ਦੇ। B C ਇਹ ਵੀ ਪੰਜ ਹੈ, ਇਸ ਲਈ Q R ਵੀ ਕੀ ਹੈ? ਪੰਜ, ਇਸ ਲਈ B C ਬਰਾਬਰ Q R ਦੇ। ਤੇ C A ਜਾਂ R P ਬਰਾਬਰ ਇਹ ਵੀ ਛੇ ਸੈਂਟੀਮੀਟਰ ਹੈ, ਇਹ ਵੀ ਛੇ, ਇਹ ਵੀ ਆਪਸ ਵਿੱਚ ਕੀ ਹੈ? ਬਰਾਬਰ। ਹੁਣ ਆਪਣੇ ਕੋਲ ਕਿਹੜਾ ਨਿਯਮ ਲੱਗ ਗਿਆ? S S S। ਤੇ ਇਹ ਦੋਨੇ ਕੀ ਹੋ ਗਈ? ਸਰਬੰਗਸਮ। ਤੇ ਤਿਕੋਣ A B C ਕਿਹਦੇ ਸਰਬੰਗਸਮ ਆ ਰਹੀ ਹੈ ਬਈ? ਤਿਕੋਣ P Q R ਦੇ। ਹੁਣ ਆਪਸ਼ਨ ਕਿਹੜੀ ਹੈ ਬਈ? ਸੈਕਿੰਡ ਆਪਸ਼ਨ ਆਪਣੀ ਰਾਈਟ ਆਨਸਰ ਹੈ। ਛੇਵਾਂ ਸਵਾਲ ਦਿੱਤਾ ਹੈ, ਤਿਕੋਣ A B C ਸਰਬੰਗਸਮ F D E। ਤਿਕੋਣ A B C ਸਰਬੰਗਸਮ ਹੈਗੀ ਹੈ ਬਈ F D E। ਇਹਦਾ ਮਤਲਬ ਹੈ ਕੋਣ A ਕਿਹਦੇ ਬਰਾਬਰ ਹੈ? ਕੋਣ F ਦੇ। ਕੋਣ B ਕਿਹਦੇ ਬਰਾਬਰ ਹੈ? ਕੋਣ D ਦੇ। ਤੇ ਕੋਣ C ਕਿਹਦੇ ਬਰਾਬਰ ਹੈ? ਕੋਣ E ਦੇ। ਹੁਣ ਆਪਾਂ ਨੂੰ ਕੋਣ B ਦਿੱਤਾ ਬਈ ਚਾਲੀ, ਇਹਦਾ ਮਤਲਬ ਕੋਣ D ਵੀ ਕੀ ਹੈ ਵੀ? ਚਾਲੀ। ਕੋਣ A ਆਪਾਂ ਨੂੰ ਦਿੱਤਾ ਅੱਸੀ ਤੇ ਕੋਣ F ਵੀ ਕਿੰਨਾ ਹੋ ਗਿਆ ਆਪਣਾ? ਅੱਸੀ ਡਿਗਰੀ। ਹੁਣ ਕੋਣ C, C ਬਰਾਬਰ ਹੈ E ਦੇ ਤੇ C ਕਿੰਨੇ ਦਾ ਹੋ ਜਾਊਗਾ ਵੀ ਆਪਣਾ? ਅੱਸੀ ਤੇ ਚਾਲੀ ਇੱਕ ਸੌ ਵੀਹ, ਇੱਕ ਸੌ ਅੱਸੀ ਚੋਂ ਇੱਕ ਸੌ ਵੀਹ ਘਟਾਏ ਸੱਠ ਡਿਗਰੀ। ਕੋਣ E ਕਿੰਨਾ ਹੋ ਗਿਆ ਬਈ ਆਪਣਾ? ਸੱਠ ਡਿਗਰੀ। ਤੇ A B ਕਿੰਨਾ ਦਿੱਤਾ ਆਪਾਂ ਨੂੰ? ਪੰਜ ਸੈਂਟੀਮੀਟਰ। ਤੇ ਇਹਦਾ ਮਤਲਬ ਇੱਧਰ ਕੀ A B ਕਿਹਦੇ ਆ ਬਈ? F D ਦੇ। ਇਹ ਵੀ ਆਪਣਾ ਕੀ ਆ ਗਿਆ? ਪੰਜ ਸੈਂਟੀਮੀਟਰ। ਹੁਣ ਕਿਹੜੀ ਆਪਸ਼ਨ ਸਹੀ ਹੈ? F D ਜਾਂ D F ਦੀ ਗੱਲ? D F ਬਰਾਬਰ ਪੰਜ ਹੈ ਤੇ ਕੋਣ E ਕਿੰਨਾ ਆਇਆ ਆਪਣਾ? ਸੱਠ। ਆਪਸ਼ਨ ਦੋ ਰਾਈਟ ਆਨਸਰ। ਸੱਤਵਾਂ ਸਵਾਲ, ਜੇਕਰ ਤਿਕੋਣ A B C ਸਮਰੂਪ ਹੈ D E F ਦੇ, A B ਬਰਾਬਰ ਚਾਰ ਸੈਂਟੀਮੀਟਰ, D E ਛੇ, E F ਨੌਂ ਸੈਂਟੀਮੀਟਰ ਅਤੇ F D ਬਾਰਾਂ ਸੈਂਟੀਮੀਟਰ ਹੈ, A B C ਦਾ ਪਰਿਮਾਪ ਪਤਾ ਕਰੋ। ਹੁਣ ਵੇਖੋ, ਤਿਕੋਣ A B C ਕਿਹਦੇ ਸਮਰੂਪ ਆ ਬਈ? D E F ਦੇ, D E F। ਹੁਣ A B ਕਿੰਨਾ ਬਈ? ਚਾਰ ਸੈਂਟੀਮੀਟਰ, D E ਛੇ centimetre, E F E F ਨੌਂ, F D ਬਾਰਾਂ। ਹੁਣ ਵੇਖੋ, A B ਭੁਜਾ ਚਾਰ ਹੈ ਤੇ D E ਕਿੰਨੀ ਹੈ ਬਈ? ਛੇ। ਇਹ ਜਿਹੜੀ ਦੂਜੀ ਦੂਜੀ ਤਿਕੋਣ ਆ, ਇਸ ਤੋਂ ਵੱਡੀ ਹੈ ਤੇ ਕਿੰਨੀ ਵੱਡੀ ਹੈ ਬਈ? ਇਹ ਇਹਦਾ ਡੇਢ ਗੁਣਾ ਵੱਡੀ ਹੈ। ਚਾਰ ਨੂੰ ਜੇ ਆਪਾਂ ਗੁਣਾ ਕਰੀਏ ਇੱਕ ਪੁਆਇੰਟ ਪੰਜ ਨਾਲ, ਪੰਦਰਾਂ ਚੌਕੀ ਸੱਠ, ਤਾਂ ਆਪਣਾ ਕੀ ਹੈ ਜੇ ਪੁਆਇੰਟ ਇੱਕ ਛੱਡ ਕੇ ਲਾਵਾਂਗੇ ਤਾਂ ਛੇ ਸੈਂਟੀਮੀਟਰ ਆ ਜਾਊਗਾ। ਠੀਕ ਹੈ। ਇਸੇ ਤਰ੍ਹਾਂ ਨੌਂ ਦਾ ਹੁਣ ਆਪਾਂ ਡੇਢ, ਛੇ ਦਾ ਡੇਢ ਗੁਣਾ ਨੌਂ ਤੇ ਅੱਠ ਦਾ ਡੇਢ ਗੁਣਾ ਬਾਰਾਂ। ਇਹਦਾ ਮਤਲਬ ਆਪਣੇ ਕੋਲ ਕਿਹੜੀ ਆਪਸ਼ਨ ਆ ਗਈ ਬਈ? ਅੱਠ। ਤੇ ਪਰਿਮਾਪ ਕੀ ਹੁੰਦਾ? ਸਾਰੀਆਂ ਭੁਜਾਵਾਂ ਜੋੜ ਜੋੜ ਅੱਠ ਤੇ ਛੇ ਚੌਦਾਂ, ਚੌਦਾਂ ਤੇ ਚਾਰ ਅਠਾਰਾਂ। ਆਪਸ਼ਨ ਨੰਬਰ ਤਿੰਨ ਰਾਈਟ ਆਨਸਰ। ਅੱਠਵਾਂ ਸਵਾਲ, ਦਿੱਤੇ ਚਿੱਤਰ ਵਿੱਚ ਜੇਕਰ ਤਿਕੋਣ A B E ਸਰਬੰਗਸਮ ਹੈਗੀ ਤਿਕੋਣ A C D ਦੇ, ਬਈ ਜਿਹੜੀ ਆਹ ਤਿਕੋਣ ਆ A B E, A B E ਇਹ ਸਰਬੰਗਸਮ ਕਿਹਦੇ ਆ ਬਈ? A C D ਦੇ। ਉਹ ਕਹਿੰਦਾ ਹੇਠ ਲਿਖਿਆਂ ਵਿੱਚੋਂ ਤਿਕੋਣ A D ਦੇ ਕਿਹੜੀ ਸਮਰੂਪ ਹੋਊਗੀ? ਹੁਣ A D ਦੇ ਇੱਕ ਹੀ ਤਿਕੋਣ ਸਮਰੂਪ ਹੋਊਗੀ, ਉਹ ਹੋਊਗੀ A B C। Option number one right answer ਹੈ। ਨੌਵਾਂ ਸਵਾਲ, ਦਿੱਤੇ ਚਿੱਤਰ ਵਿੱਚ ਤਿਕੋਣ O D C ਸਮਰੂਪ ਹੈਗੀ ਹੈ ਵੀ ਤਿਕੋਣ O B A ਦੇ, O D C O A B ਦੇ ਜਾਂ O B A ਦੇ ਸਮਰੂਪ ਹੈ। ਹੁਣ ਆਪਾਂ ਨੂੰ ਦਿੱਤਾ ਵੀ angle B O C, B O C ਇੱਕ ਸੌ ਪੱਚੀ ਡਿਗਰੀ ਹੈ ਤੇ angle C O D C D O ਸੱਤਰ ਡਿਗਰੀ ਹੈ। ਤਾਂ ਕਹਿੰਦਾ ਵੀ angle O A B, angle O A B, ਆਹ ਐਂਗਲ ਆਪਾਂ ਪਤਾ ਕਰਨਾ। ਹੁਣ ਜਦੋਂ ਸਮ ਸਮਰੂਪ ਹੁੰਦੇ ਆ ਬਈ ਜਿਹੜੇ ਐਂਗਲ ਹੋਣਗੇ, ਐਂਗਲ O ਕਿਹਦੇ ਬਰਾਬਰ ਹੈ ਵੀ? O ਦੇ। ਆਹ ਐਂਗਲ ਬਰਾਬਰ ਆਪਸ 'ਚ। ਦੂਜਾ ਐਂਗਲ ਕੀ ਵੀ? ਕੋਣ D ਬਰਾਬਰ ਕੋਣ B ਦੇ, ਕੋਣ D ਬਰਾਬਰ ਕੋਣ B ਦੇ ਤੇ ਕੋਣ C ਬਰਾਬਰ ਕੋਣ A ਦੇ, ਕੋਣ C ਬਰਾਬਰ ਕੋਣ A ਦੇ। ਹੁਣ ਆਹ ਵੇਖੋ, ਇੱਕ ਸੌ ਪੱਚੀ ਕੀ ਹੈ? ਬਾਹਰੀ ਕੋਣ ਬਣ ਰਿਹਾ ਕਿਹਦਾ ਬਈ? ਆਹ ਤਿਕੋਣ ਆਪਣੇ ਕੋਲੇ, ਆਹ ਲਾਈਨ ਜਾ ਰਹੀ ਬਾਹਰ ਤੇ ਆਹ ਜਿਹੜਾ ਐਂਗਲ ਹੈ ਇੱਕ ਸੌ ਪੱਚੀ, ਇਹ ਕੀ ਹੈ ਬਈ? ਟ੍ਰਾਇੰਗਲ O D C ਦਾ ਬਾਹਰੀ ਕੋਣ ਹੈ ਤੇ ਬਾਹਰੀ ਕੋਣ ਅੰਦਰਲੇ ਸਨਮੁਖ ਕੋਣਾਂ ਦੇ ਜੋੜ ਦੇ ਬਰਾਬਰ ਹੈ। ਮਤਲਬ ਕਿ angle D plus C ਕਿਹਦੇ ਬਰਾਬਰ ਆ ਜਾਊਗਾ ਬਈ? ਇੱਕ ਸੌ ਪੱਚੀ। ਤੇ ਕੋਣ D ਆਪਣੇ ਕੋਲ ਸੱਤਰ ਦਿੱਤਾ ਹੋਇਆ ਤੇ ਕੋਣ C ਬਰਾਬਰ ਇੱਕ ਸੌ ਸੱਤਰ ਪਲੱਸ C ਬਰਾਬਰ ਇੱਕ ਸੌ ਪੱਚੀ। ਕੋਣ C ਹੈਗਾ ਆਪਣੇ ਕੋਲੇ ਇੱਕ ਸੌ ਪੱਚੀ ਮਾਈਨਸ ਸੱਤਰ, ਇਹ ਆ ਗਿਆ ਆਪਣੇ ਕੋਲੇ ਪੰਜ, ਬਾਰਾਂ ਚੋਂ ਸੱਤ ਗਏ ਪੰਜ, ਪਚਵੰਜਾ ਡਿਗਰੀ। ਹੁਣ ਕੋਣ C ਤੇ ਕੋਣ A ਆਪਸ 'ਚ ਬਰਾਬਰ ਹੈ ਤੇ ਇਹਦਾ ਮਤਲਬ ਕੋਣ A ਵੀ ਕਿੰਨਾ ਆ ਗਿਆ ਆਪਣੇ ਕੋਲੇ? ਪਚਵੰਜਾ ਡਿਗਰੀ। ਤੇ ਆਪਾਂ ਨੂੰ ਪੁੱਛਿਆ ਕੀ ਹੈ ਵੀ ਕੋਣ O A B, ਮਤਲਬ ਕਿ ਕੋਣ A ਹੀ ਪੁੱਛਿਆ ਸੀਗਾ, ਇਸ ਲਈ ਕੋਣ A ਕਿੰਨਾ ਆ ਗਿਆ ਆਪਣੇ ਕੋਲੇ? O A B ਕਿੰਨਾ ਆ ਗਿਆ? ਪਚਵੰਜਾ degree. Option one right answer. ਦਸਵਾਂ ਸਵਾਲ, ਅੰਕ ਗਣਿਤਕ ਲੜੀ ਸੱਤ, ਸਤਾਰਾਂ, ਸਤਾਈ, ਸੈਂਤੀ, ਸੰਤਾਲੀ ਦਾ ਸਤਾਰਵਾਂ ਪਦ ਕਿੰਨਾ ਹੋਊਗਾ? A seventy ਪੁੱਛਿਆ ਉਸਨੂੰ। ਆਪਾਂ ਨੂੰ ਪਤਾ ਹੀ A ਕਿੰਨਾ ਹੁੰਦਾ ਵੀ A plus sixteen D। A ਕਿੰਨਾ? ਪਹਿਲੀ ਜਿਹੜੀ ਨੰਬਰ ਆ ਉਹ ਹੁੰਦਾ ਆਪਣਾ A, ਸੱਤ ਪਲੱਸ ਸੋਲਾਂ D, D ਹੁੰਦਾ ਡਿਫਰੈਂਸ, ਸਤਾਰਾਂ ਚੋਂ ਸੱਤ ਗਏ ਦਸ ਗੁਣਾ ਦਸ, ਇਹ ਆ ਗਿਆ ਆਪਣੇ ਕੋਲੇ ਸੱਤ ਪਲੱਸ ਇੱਕ ਸੌ ਸੋਲਾਂ ਦਾ ਆਇਆ ਇੱਕ ਸੌ ਸੱਠ, ਇੱਕ ਸੌ ਸੱਠ ਪਲੱਸ ਸੱਤ ਇੱਕ ਸੌ ਸਤਾਹਠ। Option number third right answer. ਗਿਆਰ੍ਹਵਾਂ ਸਵਾਲ, ਜੇ A one, A two, A three ਤੋਂ A twenty one ਇੱਕ ਅੰਕ ਗਣਿਤਕ ਲੜੀ ਹੋਵੇ ਤਾਂ ਤੇ ਸਾਂਝਾ ਅੰਤਰ D ਹੋਵੇ ਤਾਂ A one, A five, A nine, A thirteen ਇਹਨਾਂ 'ਚੋਂ ਕਿਹੜੀ ਆਪਸ਼ਨ ਸਹੀ ਹੋਊਗੀ? ਵੀ ਉਹ ਸੋਲਾਂ D ਸਾਂਝੇ ਅੰਤਰ ਨਾਲ ਇੱਕ ਅੰਕ ਗਣਿਤਕ ਲੜੀ ਹੋਵੇਗੀ, D ਸਾਂਝੇ ਅੰਤਰ ਨਾਲ ਇੱਕ ਅੰਕ ਗਣਿਤਕ ਲੜੀ ਹੋਵੇਗੀ, ਫੋਰ D ਸਾਂਝੇ ਅੰਤਰ ਨਾਲ ਇੱਕ ਅੰਕ ਗਣਿਤਕ ਲੜੀ ਹੋਵੇਗੀ ਜਾਂ ਇਹ ਅੰਕ ਗਣਿਤਕ ਲੜੀ ਨਹੀਂ ਹੋਵੇਗੀ। ਹੁਣ ਵੇਖੋ A one, A one ਕੀ ਹੈ ਬਈ ਆਪਣਾ? A, A ਦੇ ਬਰਾਬਰ ਹੁੰਦਾ A five, A five ਕੀ ਹੋਊਗਾ ਬਈ ਆਪਣਾ? A plus four D। ਅੱਗੇ ਕੀ ਹੈ? A nine, A nine ਕੀ ਹੋਊਗਾ ਆਪਣਾ ਬਈ? A plus eight D। ਤੇ ਲਾਸਟ ਕੀ ਆਪਣਾ? A thirteen, A thirteen ਹੋਊਗਾ ਆਪਣਾ A plus twelve D। ਹੁਣ ਕੀ ਹੈ ਵੀ ਆਪਾਂ ਸਾਂਝਾ ਅੰਤਰ ਕਿਵੇਂ ਕਰਦੇ ਹਾਂ? ਆ ਲਗਾਤਾਰ ਇਹਨੂੰ ਆ ਪਹਿਲੀ ਆ, ਆ ਦੂਜੀ ਬਣੀ ਹੈ, ਆ ਤੀਸਰੀ, ਆ ਚੌਥੀ। ਹੁਣ A plus four D ਵਿੱਚੋਂ ਆਪਾਂ ਫਸਟ ਘਟਾਵਾਂਗੇ ਤਾਂ ਕੀ ਬਾਕੀ ਰਹੂਗਾ ਆਪਣੇ ਕੋਲੇ? A ਨਾਲ ਆ ਕੱਟਿਆ ਗਿਆ ਫੋਰ D। ਇਸੇ ਤਰ੍ਹਾਂ ਇੱਥੇ ਕਰਾਂਗੇ ਜੀ, A plus eight D ਵਿੱਚੋਂ ਆਪਾਂ ਆ ਘਟਾਈਏ minus A minus four D, A ਨਾਲ A cancel, ਅੱਠ D ਵਿੱਚੋਂ ਚਾਰ D ਗਏ, ਫੋਰ D answer ਹੈ। ਸਾਂਝਾ ਅੰਤਰ ਕੀ ਆ ਬਈ? ਫੋਰ D four D। ਇਹਦਾ ਮਤਲਬ ਜਿਹੜੀ ਅੰਕ ਗਣਿਤਕ ਲੜੀ ਬਣੂਗੀ ਉਹ ਕੀ ਹੋਊਗੀ? ਥਰਡ ਆਪਸ਼ਨ ਰਾਈਟ ਆਨਸਰ ਹੈ, ਫੋਰ D ਸਾਂਝੇ ਅੰਤਰ ਨਾਲ ਇੱਕ ਅੰਕ ਗਣਿਤਕ ਲੜੀ ਹੋਵੇਗੀ, ਤੀਜੀ ਆਪਸ਼ਨ ਰਾਈਟ।
ਬਾਰ੍ਹਵਾਂ ਸਵਾਲ, ਜੇਕਰ ਕਿਸੇ ਅੰਕ ਗਣਿਤਕ ਲੜੀ ਨੂੰ ਐਨਵੇਂ ਪਦ ਨੂੰ ਦੇ ਐਨਵੇਂ ਪਦ ਨੂੰ ਪੰਜ ਐਨ ਮਾਈਨਸ ਤੇਰਾਂ ਨਾਲ ਦਰਸਾਇਆ ਜਾ ਸਕਦਾ ਹੋਵੇ ਤਾਂ ਉਸ ਦਾ ਦਸਵਾਂ ਪਦ ਕਿੰਨਾ ਹੋਵੇਗਾ? ਏ ਐਨ ਕਿੰਨੇ ਕਿਹਦੇ ਬਰਾਬਰ ਹੈ? ਪੰਜ ਐਨ ਮਾਈਨਸ ਤੇਰਾਂ। ਹੁਣ ਉਹਨੇ ਦਸਵਾਂ ਪੁੱਛਿਆ, ਆਪਾਂ ਐਨ ਦੀ ਥਾਂ ਤੇ ਦਸ ਭਰ ਦਿੰਦੇ ਹਾਂ। ਪੰਜ ਗੁਣਾ ਦਸ ਮਾਈਨਸ ਤੇਰਾਂ, ਇਹ ਆ ਗਿਆ ਆਪਣੇ ਕੋਲ ਪੰਜਾਹ ਮਾਈਨਸ ਤੇਰਾਂ equal to thirty seven, option number ਚਾਰ ਰਾਈਟ ਆਨਸਰ। ਤੇਰ੍ਹਵਾਂ ਸਵਾਲ, ਏ ਪੀ ਦਾ ਐਨਵਾਂ ਪਦ ਸੱਤ ਮਾਈਨਸ ਚਾਰ ਐਨ ਹੈ, ਇਸ ਦਾ ਸਾਂਝਾ ਅੰਤਰ ਕੀ ਹੋਵੇਗਾ? ਮਤਲਬ ਏ ਐਨ ਆਪਾਂ ਨੂੰ ਦਿੱਤਾ ਬਈ ਸੱਤ ਮਾਈਨਸ ਚਾਰ ਐਨ, ਆਪਾਂ ਏ ਵਨ ਪਤਾ ਕਰ ਲੈਂਦੇ ਹਾਂ। ਸੱਤ ਮਾਈਨਸ ਐਨ ਦੀ ਥਾਂ ਤੇ ਇੱਕ, ਇਹ ਆ ਗਿਆ ਆਪਣੇ ਕੋਲ ਸੱਤ ਮਾਈਨਸ ਚਾਰ ਇਕੁਅਲ ਟੂ ਥ੍ਰੀ। ਹੁਣ ਏ ਟੂ ਪਤਾ ਕਰ ਲੈਂਦੇ ਹਾਂ। ਏ ਟੂ ਆ ਗਿਆ ਆਪਣੇ ਕੋਲ ਸੱਤ ਮਾਈਨਸ ਚਾਰ, ਐਨ ਦੀ ਥਾਂ ਤੇ ਦੋ ਭਰਿਆ, ਸੱਤ ਮਾਈਨਸ ਚਾਰ ਦੂਣੀ ਅੱਠ, ਇਹ ਆ ਗਿਆ ਮਾਈਨਸ ਇੱਕ। ਹੁਣ ਆਪਾਂ ਸਾਂਝਾ ਅੰਤਰ ਪਤਾ ਕਰਨਾ ਹੈ। ਸਾਂਝਾ ਅੰਤਰ ਕੀ ਹੁੰਦਾ? ਡਿਫਰੈਂਸ is equal to ਕੀ ਹੁੰਦਾ ਬਈ? A two minus A one। A two ਕਿੰਨਾ ਆਇਆ ਆਪਣਾ ਬਈ? ਮਾਈਨਸ ਇੱਕ, ਮਾਈਨਸ ਏ ਵਨ ਕਿੰਨਾ ਆਪਣਾ? ਥ੍ਰੀ, ਤੇ ਇਹ ਆ ਗਿਆ ਆਪਣੇ ਕੋਲੇ ਮਾਈਨਸ ਮਾਈਨਸ ਪਲੱਸ, ਤਿੰਨ ਤੇ ਇੱਕ ਚਾਰ, ਮਾਈਨਸ ਦੇ ਚਾਰ, ਡੀ ਆ ਗਿਆ ਮਾਈਨਸ ਚਾਰ, ਆਪਸ਼ਨ ਨੰਬਰ ਦੋ ਰਾਈਟ ਆਨਸਰ। ਚੌਦਵਾਂ ਸਵਾਲ, ਅੰਕ ਗਣਿਤਕ ਲੜੀ ਇੱਕੀ ਅਠਾਰਾਂ ਪੰਦਰਾਂ ਦਾ ਕਿਹੜਾ ਪਦ ਸਿਫਰ ਹੈ? ਆਪਾਂ ਮੰਨ ਲਿਆ ਬਈ ਜਿਹੜਾ ਉਹਦਾ ਲਾਸਟ ਪਦ ਹੈ ਬਈ ਏ ਐਨ ਕੀ ਹੈ ਉਹਦਾ? ਜ਼ੀਰੋ ਹੈ। ਹੁਣ ਏ ਐਨ ਕਿਹਦੇ ਬਰਾਬਰ ਹੁੰਦਾ? A plus n minus one into d। ਹੁਣ ਏ ਐਨ ਆਪਾਂ ਕੀ ਮੰਨਿਆ ਬਈ? ਜ਼ੀਰੋ ਹੈ, ਲਾਸਟ ਮੰਨ ਲਿਆ ਆਪਾਂ ਜ਼ੀਰੋ ਹੈ। ਹੁਣ a ਕਿਹਦੇ ਬਰਾਬਰ ਹੈ ਬਈ? ਇੱਕੀ, ਇੱਕੀ ਪਲੱਸ n minus one, n ਆਪਾਂ ਪਤਾ ਕਰਨਾ, d ਅਠਾਰਾਂ ਚੋਂ ਇੱਕੀ ਘਟਾਏ, d ਆ ਗਿਆ ਆਪਣਾ ਅਠਾਰਾਂ ਮਾਈਨਸ ਇਕੱਈ, ਇਹ ਆ ਗਿਆ ਮਾਈਨਸ ਥ੍ਰੀ। D ਦੀ ਥਾਂ ਤੇ ਆਪਾਂ ਭਰਾਂਗੇ ਮਾਈਨਸ ਥ੍ਰੀ, ਜ਼ੀਰੋ ਇੱਕੀ plus minus minus three n, minus minus plus plus three, ਇੱਕੀ ਤੇ ਤਿੰਨ ਚੌਵੀ ਮਾਈਨਸ ਥ੍ਰੀ ਐਨ। ਆ ਥ੍ਰੀ ਐਨ ਕਿੱਧਰ ਆ ਗਿਆ ਬਈ? ਜ਼ੀਰੋ ਵਾਲੇ ਪਾਸੇ ਆ ਗਿਆ। ਇੱਧਰ ਆ ਕੇ ਪਲੱਸ ਦਾ ਇਹ ਆ ਗਿਆ ਥ੍ਰੀ ਐਨ, ਚੌਵੀ ਐਨ ਆ ਗਿਆ ਆਪਣੇ ਕੋਲ ਚੌਵੀ ਓਵਰ ਥ੍ਰੀ, ਥ੍ਰੀ ਤਿੰਨ ਏਕਮ ਤਿੰਨ, ਅੱਠ ਤੀਆ ਚੌਵੀ। ਆਪਸ਼ਨ ਨੰਬਰ ਆਪਣੀ ਆ ਗਈ ਬਈ ਚੌਥੀ ਆਪਸ਼ਨ ਰਾਈਟ ਆਨਸਰ। ਪੰਦਰਵਾਂ ਸਵਾਲ, ਤਿੰਨ ਦੇ ਪਹਿਲੇ ਦਸ ਗੁਣਜਾਂ ਦਾ ਜੋੜ ਕੀ ਹੋਵੇਗਾ? ਪਹਿਲੇ ਦਸ, ਤਿੰਨ, ਤਿੰਨ ਦਾ ਪਹਾੜਾ ਦਸ ਤੱਕ, ਇਹ ਆ ਗਿਆ ਆਪਣੇ ਕੋਲੇ ਤੀਹ। ਇਹ ਤਿੰਨ ਦੇ ਪਹਿਲੇ ਦਸ ਗੁਣ। ਹੁਣ ਇਹਨਾਂ ਜੋੜ ਕਰਨਾ ਆਪਾਂ। ਇਹ ਆ ਗਿਆ ਆਪਣੇ ਕੋਲੇ ਤਿੰਨ, ਲਾਸਟ ਟਰਮ ਕੀ ਆ ਗਈ? ਤੀਹ। ਫਾਰਮੂਲਾ ਹੁੰਦਾ ਆਪਣਾ ਜੋੜ ਦਾ S N N over two A plus, ਜਦੋਂ ਆਪਾਂ ਨੂੰ L ਵੀ ਪਤਾ ਹੋਵੇ ਉਦੋਂ ਆਪਾਂ ਆਹ ਫਾਰਮੂਲਾ ਲਾਉਣਾ, N over two A plus L। ਹੁਣ N ਕਿੰਨਾ ਵੀ? ਪਹਿਲੇ ਦਸਾਂ ਦਾ ਪੁੱਛਿਆ, ਇਸ ਲਈ N ਕੀ ਹੋ ਗਿਆ ਆਪਣਾ ਦਸ। S ਦਸ ਇਕੁਅਲ ਟੂ ਦਸ ਬਟਾ ਦੋ, A ਆਪਣਾ ਤਿੰਨ ਹੈ, L ਆਪਣਾ ਤੀਹ ਹੈ। ਇਹ ਆ ਗਿਆ ਆਪਣੇ ਕੋਲੇ ਦਸ, ਪੰਜ, ਦੋ ਏਕਮ ਦੋ, ਪੰਜ ਦੂਣੀ ਦਸ, ਪੰਜ, ਤੀਹ ਪਲੱਸ ਤਿੰਨ ਤੇਤੀ, ਗੁਣਾ ਕੀਤੀ ਪੰਜ ਤੀਏ ਪੰਦਰਾਂ, ਇੱਕ ਆਇਆ ਹਾਸਲ, ਪੰਜ ਤੀਹ ਪੰਦਰਾਂ ਤੇ ਇੱਕ ਸੋਲਾਂ, ਇੱਕ ਸੌ ਪੈਂਹਠ। Option number three right answer. ਧੰਨਵਾਦ।